ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਾ ਬਲੌਗ ਆਪਾਂ ਸਟਾਰਟ ਕਰ ਰਹੇ ਹਾਂ ਘਰੋਂ ਤੇ ਇੱਧਰ ਬੀਬੀ ਨਹੀਂ ਕਰ ਰਿਹਾ ਤਿਆਰੀ। ਤੇ ਅੱਜ ਆਪਾਂ ਖਵਾਉਣੀ ਆ ਨਵੀਂ ਜੋੜੀ ਨੂੰ ਰੋਟੀ ਤੇ ਜਿਹੜੀ ਜੋੜੀ ਆ ਉਹ ਵੀ ਤੁਹਾਨੂੰ ਮਿਲਾਵਾਂਗੇ ਕਿਹੜੀ ਆ। ਤੇ ਬਲੌਗ ਨਾਲ ਐਂਡ ਤੱਕ ਬਣੇ ਰਹੋ ਤੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੋਂ ਸਟਾਰਟ ਕਰਦੇ ਹਾਂ। ਤੇ ਮੇਰੀ ਹਾਲਤ ਨਾ ਜਾਵੇ, ਮੈਂ ਹਜੇ ਨਹਾਉਣਾ ਧੋਣਾ ਤੇ ਮੈਂ ਬਾਅਦ ਚ ਨਹਾਉਂਗਾ ਹਜੇ।
ਆਹ ਪਈਆਂ ਖੋਲ ਦੇ ਪਏ
ਲਓ ਵੀ ਤਿਆਰੀਆਂ ਚੱਲ ਰਹੀ ਆ ਜੋਰਾਂ ਤੇ। ਗੋਭੀ ਗੋਭੀ
ਆ ਦੇ
ਨਹੀਂ ਪਾਉਣੀ ਨਹੀਂ ਇਹ ਤਾਂ ਤੜਕਾ ਲੱਗ ਰਿਹਾ ਹੈ।
ਹਾਂ ਤੜਕਾ ਭੁੰਨਦੀ ਆ।
ਚਲੋ। ਦਹੀਂ ਕਾਹਦੇ ਕੱਢਣਾ ਆ?
ਹੈ?
ਦਹੀਂ ਕਾਹਦੇ ਕੱਢਣਾ? ਲੈ ਭਾਈ, ਆ ਬੀਬੀ ਕਹਿੰਦੀ ਮੈਂ ਕਰੂੰ ਸਾਰਾ ਕੁਝ, ਬਹਿ ਗਈ ਆਰਾਮ ਨਾਲ ਹੁਣ। ਹੋ ਹੁਣ ਹੈ ਲੈ ਹੁਣ ਥੱਕ ਵੀ ਗਈ।
ਕਰਿਆ ਤਾਂ ਹੈਗਾ
ਕਹਿੰਦੀ ਮੈਂ ਕੱਲੀ ਕਰ ਦੂੰ, ਐ ਕਰ ਦੂੰ, ਬਾਹ ਕਰ ਦੂੰ। ਹੂੰ ਉਹੀ ਤਾਂ ਗੱਲ ਆ, ਉਹੀ ਤਾਂ ਗੱਲ ਆ ਭਾਈ। ਹਾਂ ਲੈ ਭਾਈ, ਦੋ ਬੰਦੇ ਆਪਣੇ ਪਹੁੰਚ ਗਏ, ਨੰਬਰ ਲੈ ਗਏ।
ਅਸੀਂ ਹਮੇਸ਼ਾ ਹ- ਹਰ ਕਿਤੇ ਸਭ ਤੋਂ ਪਹਿਲਾਂ ਹੀ ਨੰਬਰ ਲੈ ਕੇ ਜਾਂਦੇ ਹੁੰਦੇ ਆ।
ਹਾਂ, ਇੱਧਰ ਭਾਜੀ ਹੋਣੀ ਤੇ ਇੱਧਰ ਰੁਪਿੰਦਰ।
ਉਹ ਜਿਹੜਾ ਤਜਰਬੇਕਾਰ ਕੋਕਾ ਉਹ ਕਿੱਥੇ ਰਾ?
ਉਹ ਬੈਠਾ ਹੋਏ ਮੰਜਾ ਡਾਈ
ਉਹ ਆ ਲਸਣ ਪਾ ਲਈ, ਭੁੱਲ ਨਾ ਜਾਈ।
ਹਾਏ ਮੇਰੇ ਰੱਬਾ
ਉਹ ਸਲਾਹ ਦਿੰਦਾ
ਹੋਰ ਹੈ ਆ ਜਾ। ਹਾਂ,
ਤੁਸੀਂ ਤਾਂ ਐ ਖੜਾ ਲਈ ਜਿਵੇਂ ਨਾਨਕਿਆਂ ਨੇ ਹੁਣ ਭੂਆ ਹੀ ਨਾਨਕਿਆਂ ਵਾਂਗੂ ਖੜਾ ਲਈ ਤੁਸੀਂ ਤਾਂ ਬਈ।
ਹੈ ਦੇਖ ਲਾ, ਉਹ ਕਹਿੰਦੀ ਭੂਆ ਹੀ ਨਾਨਕਿਆਂ ਵਾਂਗੂ ਖੜਾ ਲਈ।
ਭੂਆ ਹੀ ਘੇਰ ਲਈ ਨਾਨਕਿਆਂ ਵਾਂਗੂ ਪਹਿਲਾਂ ਹੀ।
ਲੈ ਹੜ।
ਲੋ ਜੀ, ਚੱਲ ਭਾਈ ਤੇਲ ਚੋਂਦੇ ਰਹੋ।
ਆ ਜਾਓ ਭਾਈ।
ਆਜੋ ਭਾਈ।
ਮੰਮੀ ਅਸੀਂ ਕਾ
ਲਓ ਜੀ, ਹੁਣ ਆਪਾਂ ਮਿਲ ਲਈਏ, ਫੇਰ ਮਿਲਦੇ ਆ ਤੁਹਾਨੂੰ ਫੇਰ ਮਿਲਦੇ ਆ।
ਫੇਰ ਮਿਲਦੇ ਆ ਪਹਿਲਾਂ ਮਿਲ ਲਈਏ, ਫੇਰ ਮਿਲਦੇ ਆ।
ਦੁਬਾਰੇ ਹੋ ਜਾਵੇ ਚੱਲ ਦੁਬਾਰੇ ਹੋ ਜਾਵੇ ਹਾਂ
ਆ ਜਾ ਭਾਈ ਮਾਮਾ ਧੀਆਂ ਨੂੰ ਮਿਲਣੀ ਤਾਂ ਮੇਨ ਹੁੰਦੀ ਆ
ਆ
ਲੈ ਹਾਂ ਬਸ
ਪੂਰਾ ਲੈ ਕੇ ਆਈਏ ਪੂਰਾ। ਲੈ ਭਾਈ ਪੂਰਾ ਲੈ ਕੇ ਆਈਏ ਇੱਕ
ਆ ਉਹ ਦੂਜੀ ਕੋਲ ਆ, ਮੈਂ ਕਦੇ ਕਦੇ ਮਿਲਦੀ ਆ।
ਹਾਂ
ਸ਼ੈਰੀ ਮਾਨ ਦਾ ਗਾਣਾ ਲਾ ਦਈਏ।
ਮਾਮਾ ਧੀਆਂ ਦੀ ਦੋਸਤੀ ਨੀ ਮਾਇਆ ਲਾ ਦੀ। ਆ ਕੁੱਤਾ ਫਤਾ ਕਰ ਲੈ ਦੋ ਵਾਰੀ ਉਹਦੇ ਕਰਿਆ, ਦੋ ਵਾਰੀ ਉਹਦੇ ਕਰਿਆ,
ਲੈ ਭਾਈ
ਬੂਆ ਤਾਂ ਮੈਂ ਇਹਨੂੰ ਪਤਾ ਨਹੀਂ
ਚਾਰ ਵਾਰੀ ਫੋਨ ਲਾਏ
ਉਹੀ ਤਾਂ ਗੱਲ ਆ।
ਦੱਸ ਤੈਨੂੰ ਮੈਂ ਅੱਗੇ ਅੱਗੇ ਵੀ ਪੱਟ ਕੇ ਲਾਇਆ ਨੂੰ ਪਰ
ਕਹਿੰਦਾ ਕਹਿੰਦਾ ਤਾਂ ਹੀ ਤਾਂ ਇਹਨੂੰ ਉਹ ਕਰਦੇ ਆ ਵੀ ਪਾਣੀ ਨਹੀਂ ਪਾਉਂਦੇ
ਖੇਤ ਲਾ ਦੇ
ਲੈ ਭਾਈ, ਪ੍ਰਾਹੁਣੇ ਬਾਹਰ ਆ ਗਏ। ਕਾਲੇ ਹੋ ਜਾਣਾ ਤੁਸੀਂ ਧੁੱਪ 'ਚ, ਕਾਲੇ ਹੋ ਜਾਣਾ ਤੁਸੀਂ।
ਠੰਡ ਸੀ ਭਾਈ
ਅੱਗੇ ਤੂੰ ਕਹਿੰਦਾ ਹੁੰਦਾ ਸੀ ਬਾਹਲੀ ਨਹਾਇਆ ਨਾ ਕਰ, ਫੇਰ ਕਾਲੀ ਹੋ ਜਾਣਾ।
ਇੱਥੇ ਫਿਰਦੇ ਆ।
ਨਹਾਉਣ ਜਾਇਆ ਕਰਨਾ, ਨਾ ਰੌਲਾ ਪਾ ਦਿਆ ਕਰਨਾ ਕੀ ਉਹ ਬੜਾ ਨਹਾਉਣੀ ਹੈਗਾ, ਤੇਰੀ ਤਾਂ ਚਮੜੀ ਆਏ ਉੱਤਰਨ ਲੱਗ ਜਾਣੀ ਆ।
ਲੌਜੀਕ ਠੀਕ ਹੈ ਗੱਲ ਚੋਚ ਐਵੇਂ ਤਾਂ ਨਹੀਂ ਕਹਿ ਦਿੱਤੀ ਅਸੀਂ।
ਹੂੰ। ਸਹੀ ਗੱਲ ਆ।
ਹਾਏ ਹਾਏ
ਯਾਰ ਬਾਬਾ ਰਾਮਦੇਵ ਦੇ ਭਗਤ ਰਹੇ ਹੋਏ ਆ ਅਸੀਂ।
ਫੰਕਸ਼ਨ ਕਰਦੀ ਫਿਰ ਜਾਣੀ ਜਿੰਦਰੇ ਮੇਰਾ ਨੀ ਅੰਦਰ ਜੀ ਲੱਗਦਾ ਜਾਂ ਤਾਂ ਅੰਦਰ ਆ ਜਾਓ।
ਮਨੀ ਵਾਂਗੂ ਹੁਣ ਜੰਗਲਾਂ 'ਚ ਆ ਗਏ। ਕਿਉਂ ਗਏ ਜੰਗਲਾਂ 'ਚ?
ਖੜ ਜਾ ਖੜ ਜਾ ਇੱਕ ਮਿੰਟ
ਸਹੀ ਗੱਲ ਆ।
ਹੋ ਹੋ ਕਿਉਂ ਆਉਣਾ ਪਿਆ ਜੰਗਲਾਂ 'ਚ?
ਹਾਂ।
ਇਹ ਕੁੜੀ ਦੇਖ ਕੇ
ਅੱਜ ਆਪਾਂ ਗਏ ਜੰਗਲ 'ਚ
ਸਹੀ ਗੱਲ ਆ।
ਖੜ ਜਾ ਖੜ ਜਾ
ਇੱਕ ਬੰਦਾ ਫਸ ਗਿਆ।
ਬੀਅਰ ਗ੍ਰਿਲ ਉਹ ਹੁੰਦਾ ਨੀ ਜਿਹੜਾ ਕੌਂ ਕੌਂ ਜੇ ਵੀ ਖਾ ਜਾਂਦਾ ਮਾਰ ਕੇ ਆ ਪਿੰਦੇ ਤੋਂ ਲਿਆਓ ਉਹ ਇੱਕ ਫੜ ਕੇ ਕੁਝ
ਭਾਈ ਮੈਨੂੰ ਤਾਂ ਦਮ ਬਹੁਤ ਚੜ੍ਹਨ ਲੱਗ ਗਿਆ
ਲਓ ਭਾਈ ਬਲੈਤੀਏ ਪਹੁੰਚ ਗਏ ਬਲੈਤੀਏ।
ਰੋਟੀ ਦੇ ਲੈ ਨਾ ਇੱਕਣ ਕਰਕੇ ਇੱਕ ਏਦਾਂ ਟੇਢਾ ਕਰ ਲੈ ਇੱਕ
ਹੂੰ ਹਾਂ ਜੀ ਭਾਜੀ ਬਲੌਗ ਬਲੌਗ ਚ ਆ ਗਏ ਤੁਸੀਂ
ਰੋਟੀ ਰਹਿ ਗਈ।
ਕੌਣ
ਕੋਈ ਕਹਿੰਦਾ ਰੋਟੀ ਰਹਿ ਗਈ ਮੇਰੀ।
ਰੋ- ਰੋਟੀ ਰਹਿ ਗਈ
ਰੋਟੀ ਤੁਹਾਨੂੰ ਭੇਜ ਦਿੰਨੇ ਆ ਗੱਲ ਕਰੋ
ਅ ਤੂੰ ਗੱਲ ਕਰ ਪੈਕ ਕਰ ਦਈਏ
ਭੇਜ ਦਈਏ
ਇਟਲੀ ਤੋਂ
ਤੂੰ ਬਣਾਉ ਮੈਂ ਉੱਥੇ ਕਿ ਹੇਠਾਂ
ਹੈ?
ਸਿੱਧਾ ਉਹ
ਗਿਆ
ਮੈਂ ਕਿਹਾ ਭੇਜ ਦਈਏ ਗੱਲ ਕਰੋ
ਲਾਈਵ ਟੈਲੀਕਾਸਟ ਇਟਲੀ ਤੋਂ ਲਾਈਵ ਟੈਲੀਕਾਸਟ
ਨਾ ਇੱਥੇ ਆ ਆ ਕੀ ਖਾਵਾਂਗੇ।
ਬਸ ਠੀਕ ਆ
ਪੂਰੀ ਚੱਕ ਲਾ ਮੈਂ ਆਪੇ ਲਾ
ਮੈਂ ਕਹਿੰਦਾ ਪਾਰਸਲ ਕਰੇ ਦਿੰਨੇ ਆ ਜੀ ਕਾਹਨੂੰ ਫਿਰ ਹੋਰ
ਖਰਾਬ ਹੋ ਜਾਣਗੇ ਤਾਂ ਅਰਸ਼
ਮਹਿੰਗੀ ਪੈ ਜਾਣੀ ਆ।
ਨਾ ਮਹਿੰਗੀ ਪੈਂਦੀ
ਸਹੀ ਗੱਲ ਆ
ਪਾਰਸਲ ਮਹਿੰਗਾ ਪੈ ਜਾਣਾ ਤੁਹਾਨੂੰ।
ਇੱਥੇ ਬੰਦਾ ਲੱਭ ਲੈਂਦੇ ਆ ਕੋਈ।
ਭੇਜ ਵੀ ਚੌਲ ਚੂਲ ਹੀ ਹੋਣਗੇ ਮੇਰਾ ਰੋਟੀ ਰੋਟੀ ਤਾਂ ਖਰਾਬ ਹੋ ਜੂ।
ਉਹ ਵੀ ਉਹ ਵੀ ਕੱਚੇ ਉਹ ਵੀ ਕੱਚੇ
ਕੱਚੀ ਉਹ ਭੇਜ ਹੋਊਗੀ ਕੱਚੇ ਕੱਚੇ ਹੀ
ਹੈ
ਆਟਾ ਭੇਜ ਦਿੰਦੇ ਆ, ਆਟਾ ਹੀ।
ਭੇਜ ਹੋਣਗੇ।
ਆਹ ਤੇ ਕੁੜੀ ਵਾਲੀ ਜੁੱਤੀ ਜੀ ਬਣਾਇਓ
ਹਾਂ ਬਣਾ ਲਿਓ ਰੋਟੀ।
ਆ ਥੱਲੇ ਨਾ ਗਿਰ ਜੀ ਪ੍ਰੀਤ
ਅੱਜ ਕੰਮ ਤੇ ਗਏ ਨਹੀਂ ਭਾਜੀ ਫਿਰ?
ਫੋਟੋ ਸ਼ੂਟ ਓਹੋ
ਜਾਂ ਮੀਟ।
ਜੁੱਤੀ ਆਉਣੀ ਚਾਹੀਦੀ ਹੈ
ਹੈ ਮੈਂ ਕਿਹਾ ਕੰਮ ਤੇ ਗਏ ਨਹੀਂ ਅੱਜ
ਹਾਈ
ਮੈਂ ਮੀਟ ਮੂਟ ਜ਼ਿਆਦੇ ਆ ਇੱਥੇ ਨਾ।
ਜੁੱਤੀ ਆਉਣੀ ਚਾਹੀਦੀ
ਅੱਛਾ ਕੰਮ ਤੇ ਮੈਂ ਕਿਹਾ ਗਏ ਨਹੀਂ ਅੱਜ ਫਿਰ
ਨਹੀਂ ਨਹੀਂ ਅੱਜ ਹੈ ਨਹੀਂ ਸੀਗੇ।
ਇਹ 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 ਕੰਮ ਫਿਰ ਮਨੀ ਵੀਰੇ ਨੂੰ ਬੁਲਾਉਣਾ ਪੈਣਾ
ਅੱਛਾ ਅੱਛਾ
ਤੁਸੀਂ ਭਾਈ ਸਾਨੂੰ ਅਗਰ ਕਿਸੇ ਨੇ ਕੋਈ ਸ਼ੂਟ ਕਰਾਉਣਾ ਸੂਟਾਂ ਵਗੈਰਾ ਸੂਟ
ਆਪਾਂ ਨੂੰ
ਆਹ ਦੇਖ ਲਓ
ਸਾਨੂੰ ਦੇਣਾ ਚਾਹੁੰਦੇ ਹੋ ਸ਼ੂਟ ਸ਼ਾਟ ਦੇ ਲਈ ਤਾਂ ਤੁਸੀਂ ਉਹ ਵੀ ਕੰਮ ਕਰ ਸਕਦੇ ਹੋ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੁਹਾਡੇ ਸੂਟਾਂ ਦੀ ਆਪਾਂ ਪ੍ਰਮੋਸ਼ਨ ਕਰ ਦਾਂਗੇ
ਹੂੰ। ਹੂੰ।
ਠੀਕ
ਠੀਕ ਆ
ਬਾਕੀ ਰੇਟ ਰੂਟ ਦੀ ਗੱਲ ਕਰ
ਹੈ ਜੀ
ਹੂੰ
ਉਹ ਆਫ ਕੈਮਰਾ ਆਫ
ਲਾਂਗੇ ਕੋਈ ਨਹੀਂ
ਠੀਕ ਆ
ਕੈਮਰਾ
ਉਹ ਉਹ ਆਫ ਕੈਮਰਾ
ਦੋ ਫੋਟੋ ਹੀ ਦੇ ਦਿਆ ਕਰੋ ਕਿ ਘੈਂਟ ਦੀਆਂ ਖਿੱਚ ਕੇ
ਉਹ ਆਫ ਕੈਮਰਾ
ਸੂਟਾਂ ਦੀ ਅਸੀਂ ਪ੍ਰਮੋਸ਼ਨ ਵੀ ਕਰੀਦੀ ਆ ਸੂਟਾਂ ਦੀ ਹੋਰ
ਥੱਲੇ ਬਾਪੂ ਵੇਖਣ ਦੇ ਨੇ ਤਾਂ ਨੂੰ ਵੀ ਇਹ ਕੀ ਕਰੀ ਜਾਂਦੇ ਨੇ।
ਵ ਵ ਵ ਵ
ਰੀਲ ਬਣਾ ਲਓ ਕਿਹਨਾਂ ਚੱਲਣੀ
ਉਹ ਭਾਜੀ ਤੋਂ ਸੱਚ ਉਹ ਵੀ ਪੁੱਛਣਾ ਸੀ। ਉਹ ਹੋਈ ਆ ਭਾਜੀ ਨਾਲ ਗੱਲ?
ਲੈ ਭਾਈ ਉਧਰ ਬਣ ਜੇ ਰੀਲ। ਭਾਈ ਆਹ ਦੇਖ ਲਓ ਇੱਧਰ ਕੀ ਹੁੰਦਾ।
ਉਹ ਭਾਜੀ ਉਹ ਕਿੱਥੇ ਆ ਉਹ ਪ- ਪਤਾ ਕੀਤਾ?
ਚਲੋ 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 ਚਲੋ
ਕਿੰਨੀ ਗੱਲੀ ਨੇ ਹੈ।
ਹੋਰ
ਹੂੰ।
ਉਹ ਮੈਂ- ਮੈਂ ਇਹਨਾਂ ਨੂੰ ਰੋਕੀ ਜਾਂਦਾ ਮਹਾ ਵੀ ਹਲੇ ਤੁਸੀਂ ਰੁਕ ਜਾਓ ਵੀ ਉਹ ਆਪਣੇ ਬੰਦੇ ਬੁਲਾਏ ਹੋਏ ਨੇ
ਹੂੰ। ਲੈ ਭਾਈ।
ਆ ਮੇਰੇ ਵਾਲਾ ਫੋਨ ਤਾਂ ਚੀਜ਼ ਖਤਰਨਾਕ ਆ
ਆਈਫੋਨ ਵਾਲੇ ਤਾਂ ਹੀ ਨਹੀਂ ਬੰਦ ਕਰਦੇ ਸੀਰੀਜ਼ ਉਹਨੂੰ ਪਤਾ ਸਾਡੇ ਵਿਕੀ ਜਾਣੇ ਨੇ।
ਕਹਿੰਦਾ ਇੱਥੇ ਬਿਜੀ ਰਹਿੰਦੇ ਨੇ ਆ ਕੇ ਇੱਥੇ ਕਰ ਲਓ ਬੁੱਕ ਕਰ ਲਓ ਬੁੱਕ ਜੇ ਕੋਈ ਕੰਮ ਕਰਵਾਉਣਾ
ਕਿ ਨਹੀਂ?
ਆ ਇੱਥੇ ਹੀ ਦੇਖ ਲਾ।
ਹਾਂ।
12 13 14 15 16 ਸਾਰੀ ਨੇ।
ਸਾਰੀ ਨੇ।
ਸਾਰੀ ਸੀ
ਓਹੋ। ਓਹੋ
ਹੈ? ਆਈਫੋਨ 12 13 14 15 16 ਤੱਕ ਮੌਜੂਦ ਨੇ ਉਰੇ।
ਹਾਂ ਹੁਣ ਲੰਬੀ ਹੋ ਗਈ ਸਾਰੇ।
ਕਿੱਧਰ ਚੱਕਣਾ
ਲੈ ਬਈ ਫੋਟੋ ਫੋਟੋ ਹੋ ਰਹੀ ਆ। ਆ ਦੇ ਇੱਧਰ।
ਬੰਦੇ ਪੂਰੇ ਨਹੀਂ ਆਉਂਦੇ ਹਾਫ ਪੈਂਦਾ
ਧੁੱਪ ਪੈਂਦੀ ਆ ਅੱਖਾਂ 'ਚ
ਹੂੰ।
ਚਲੋ ਕੋਈ ਨਹੀਂ
ਗੋਭੀ ਦਾਲ ਪਾ ਲਿਓ ਜੀ।
ਭਾਈ ਇੱਕ ਵਾਰੀ ਉੱਥੇ ਜਾ ਕੇ ਇੱਕ ਦਿਨ ਦੀ ਤੇ ਗੁਰਵਿੰਦਰ ਦੀ ਉਹ ਹੋ ਗਈ ਲੜਾਈ ਹੋ ਗਈ ਦੀਦੀ ਆਹ ਧਰੀ ਆਲੂ ਮਟਰ ਧਰੇ ਉਹ ਕਹਿੰਦਾ ਦਾਲ ਆਲੂ ਮਟਰ ਆ ਗਈ ਦੀਦੀ ਕਹਿੰਦੀ ਸਬਜ਼ੀ ਹੁੰਦੀ ਹੈ ਉਹ ਦਾਲ ਹੁੰਦੀ ਆ
ਹੈਂ?
ਕੌਣ ਗਿਆ
ਗੁਰਵਿੰਦਰ ਕਹਿੰਦਾ ਵੀ ਦਾਲ ਆ ਜਿਵੇਂ ਆਪਾਂ ਤਰੀ ਹੋਈ ਤਰੀ ਵਾਲੀ ਕਿਸੇ ਨੂੰ ਵੀ ਦਾਲ ਕਹਿੰਦੇ
ਲੈ ਭਾਈ ਨਵੇਂ ਬੰਦੇ ਵੀ ਪਹੁੰਚ ਗਏ ਵਿੱਚ ਹੈਂ।
ਉਹਦੇ ਚ ਆਲੂ ਪੈਂਦੇ ਨੇ
ਆ
ਬੈਨੀਪਾਲ ਸ਼ਾਮ ਵੀ ਪਹੁੰਚ ਗਏ।
ਸਬਜ਼ੀ ਬੋਲਦੇ
ਦੱਸਿਆ ਮੈਂ ਕਿਹਾ ਆਪਣੇ ਕਹਿੰਦੇ ਦਾਲ ਆ ਦਾਲ ਤਰੀ ਵਾਲੀ ਨੂੰ ਦਾਲ ਕਹਿੰਦੇ
ਦਾਲ ਕਾਹ ਤੇਰੀ ਆਪਾਂ ਕਹਿੰਦੇ ਆਲੂ ਮਟਰਾਂ ਦੀ
ਚੱਕ ਲਈ।
ਹਾਂ
ਐਂ ਜੇ ਗੱਲ ਕਰ ਲੈਂਦੇ ਆ
ਹੂੰ। ਤੇ ਇੱਧਰ ਨਵੀਂ ਜੋੜੀ।
ਇਹਨਾਂ ਦੀ ਪਤਾ ਨਹੀਂ
ਹਾਂ ਵੀ।
ਤੂੰ ਵੀ ਬਣਾ ਲਾ ਕੇ ਗੁਰਜਾਨ ਦੇ ਬਾਡੇ ਚ ਪਾਰਟੀ ਕਰਤੀ ਭਾਈ
ਹਾਂ ਚੱਕ।
ਜਿਹੜੇ ਕੰਮ ਨੂੰ ਆਏ ਸੀ ਫਾਈਨਲੀ ਉਹ ਕੰਮ ਹੋਣ ਲੱਗਿਆ ਜੀ
ਨਹੀਂ ਦਹੀਂ ਪਾਣਾ ਆ ਦਹੀਂ ਪਾ ਲੈ ਤੂੰ
ਸਹੀ ਗੱਲ ਆ। ਸਹੀ ਗੱਲ ਆ।
ਮੈਂ ਤੈਨੂੰ ਦਾਲ ਹੋਰ ਲੈ ਕੇ ਆਉਂਦੀ ਹਾਂ
ਇਹ ਆ ਰੱਖਿਆ ਪਨੀਰ
ਹੂੰ।
ਆ ਗਿਆ ਅੰਦਰ
ਵਾਹ
ਡਾਕਟਰ ਬਾਦੂ
ਨਹੀਂ ਉਧਰ ਹੀ ਲੈ ਚੱਲਦੇ ਜੀ
ਮੈਂ ਬਹੁਤ ਔਖੀ ਹਾਂ ਸੱਚੀ
ਤੇ ਲਓ ਜੀ
ਸੱਗੂ ਸੱਗੂ ਦੇ ਦਵਾਈ ਲੈ
ਆਪਾਂ ਤਾਂ ਵਿਹਲੇ ਹੀ ਆ ਹੁਣ।
ਹੂੰ।
ਲਾਂਗੇ ਕੋਈ ਨਾ।
ਮੈਂ ਰਾਤ ਰਹਿ ਗਈ ਫਿਰ ਸੌ ਨੂੰ
ਰੋਟੀ ਖਾ ਲਈ
ਤੂੰ ਆ ਜਾ
ਖੰਡ ਪਾਠ ਨੂੰ
ਚਾਹ ਵੀ ਪੀ ਲਈ ਧੁੱਪ ਵੀ ਸੇਕ ਲਈ
ਤੂੰ ਆ ਜਾ ਕੋਈ ਨਾ ਉਦੋਂ ਫਿਰ ਫਿਰ ਕਿਤੇ ਲਿਖਿਆ ਹੋਇਆ ਵੀ ਇੱਕ ਮੇ ਰਾਤ ਰਹਿ ਕੇ ਦੂਈ ਰਾਤ ਰਹਿ ਨਹੀਂ ਸਕਦੇ।
ਹੁਣ ਹੁਣ ਬੰਦਾ
ਹੁਣ ਗੱਡੀ ਕਹਿੰਦੀ ਫਿਰ ਮੈਂ ਨੀ ਜਾਂਦੀ ਜੇ ਮੰਮੀ ਜਾਊ।
ਕਿਉਂ ਕੱਲ ਨੂੰ ਆਊਗੀ?
ਆਹ
ਮੈਂ ਨਹੀਂ ਕੁਛ ਕਿਹਾ ਉਹਨੇ ਜਾਣਾ ਨਹੀਂ ਸੀ ਨਹੀਂ।
ਨਾ ਅੱਜ ਉਹਨੇ ਅੱਜ ਜਾਣਾ ਤੁਹਾਡੇ ਨਾਲ ਅੱਜ ਜਾਣਾ ਕਹਿੰਦੀ।
ਹੂੰ।
ਨਹੀਂ ਉਹਨੇ ਤਾਂ ਪਹਿਲਾਂ ਹੀ ਨਿਬੇੜਤਾ ਸੀਗਾ ਹੀ ਫਤਿਹ ਨੂੰ ਕੱਲ ਸਕੂਲ ਤੋਰ ਕੇ ਆਏ।
ਹੁਣ ਸਲਾਹ ਬਣ ਰਹੀ ਆ
ਮੰਮੀ ਕਹਿੰਦੇ ਮੈਂ ਅੱਜ ਜਾਣੀ
ਛੁੱਟੀ ਕਰਾ ਲਈ ਕੋਈ ਨਾ ਛੁੱਟੀ ਕਰਾ
ਹੁਣ ਚੱਲ ਵੀਰਵਾਰ।
ਚੱਲ ਤੂੰ ਚੱਲ ਭੈਣੇ ਹੁਣ।
ਆ ਜੱਸੀ ਭੈਣ ਨੂੰ ਸਿੱਟੇ ਵਿੱਚ
ਇਹ ਨਹੀਂ ਅਰਸ਼ਦੀਪ ਹੋਈ ਗੱਲ ਹੋ ਗਈ
ਇਹਨੂੰ ਵੀ ਸਿੱਟਾ ਚੱਕ ਕੇ
ਚਲੋ
ਚੱਲ ਭੈਣੇ ਚੱਲ।
ਇਹ ਮੈਂ ਅਰਸ਼ਦੀਪ ਨੂੰ ਕਿਹਾ ਮੈਂ ਕਿਹਾ ਅਰਸ਼ਦੀਪ ਛੋਕਰਾ ਮਾਂ
ਹੂੰ।
ਕਿਹੜਾ ਬਹਿੰਦਾ ਨੀਵੀਂ ਘੋੜੀ
ਪਾਲੀ ਕੱਲੀ ਨੂੰ ਆ ਗਈ ਮੈਂ ਸੁੱਖ ਮੈਨੂੰ ਨਹੀਂ ਕਹਤਾ ਨਹੀਂ ਚੱਲ ਤੂੰ ਵੀ ਨਾ ਤਾਂ
ਬਸ ਭਾਈ ਦਾ ਨਵਾਂ ਹੀ ਕੰਮ ਹੋ ਗਿਆ
ਹੋ ਗਿਆ ਇਹ ਤਾਂ ਹੁਣ
ਆਓ ਜੀ
ਜਿੱਦਾਂ ਕੱਲ ਨੂੰ ਆ ਜੂ ਮੈਂ
ਤੇ ਹੁਣ ਆਪਾਂ ਚੱਲੇ ਹੋਰ
ਨਹੀਂ ਕੁਛ ਨਹੀਂ ਹੁੰਦਾ ਤੂੰ ਚੱਲ
ਕੱਪੜੇ
ਮਿਲਤਾ ਵਾ
ਚੱਲ ਕੋਈ ਨਾ ਲਾ ਲਾਂਗੇ। ਆ ਤਾਂ ਲਾ ਲੈਂਦੇ ਆ ਹੁਣ ਜਾ ਕੇ ਆ ਜਾ।
ਬਸ
ਹਾਂ ਵੀ।
ਲੈ
ਜੱਦੀਆਂ ਤੁਰ ਪੈਂਦੀਆਂ ਫਿਰ
ਲੈ ਇਹ ਆਉਣਗੇ
ਭੈਣੇ ਤਾਂ ਬਿਠਾ ਲਈ
ਜੱਦੀਆਂ ਤੁਰ ਪੈਂਦੀਆਂ
ਅਸੀਂ ਵਿਹਲੇ ਹੀ ਆ ਕੋਈ ਚੱਕਰ ਨਹੀਂ ਵਿਹਲੇ ਹੀ ਆ ਅਸੀਂ
ਬਿਠਾ ਲਈਏ ਤਾਂ
ਚੱਲ।
ਲੈ ਕੇ ਤਾਂ ਮੈਂ ਆਉਣਾ ਸੀ ਫਿਰ ਇਹਨਾਂ ਤੋਂ ਤਾਂ ਰੱਖਣੇ ਨਹੀਂ ਮੇਰੇ ਰੱਖੇਗੀ
ਆ ਕੀ ਹੋ ਗਿਆ ਆ ਕੀ ਹੋ ਗਿਆ। ਚੱਲ ਭਾਈ ਤੂੰ ਵੀ ਚੱਲ ਤੂੰ ਵੀ ਚੱਲ ਚੱਲ। ਇੱਧਰ ਆ ਬੰਦ ਹਾਂ, ਚੱਲ।
ਮੇਰਾ ਮੁੰਡਾ ਵੇ ਨਾ ਵੇ
ਮੁੰਡਾ ਵੀ ਚੱਕ ਲੈਨੇ ਉਧਰੋਂ ਘਰੋਂ ਕੋਈ ਨਾ।
ਮੁੰਡਾ ਵੀ ਘਰੋਂ ਚੱਕ ਲੈਂਦੇ ਆ ਚਲੋ ਚਲੋ
ਇਹ ਤਾਂ ਬੰਦੇ ਸਿੱਟਣ ਲੱਗੇ ਪਏ ਨੇ ਭਾਈ
ਨਾ ਭਾਈ ਤੁਸੀਂ ਤਾਂ ਫਿਰ ਕਿਡਨੈਪਰੋਂ ਚੱਕਦੇ ਫਿਰਦੇ ਹੋ।
ਆ ਬੰਦੇ ਚੱਕੇ ਜਾ ਰਹੇ ਨੇ।
ਇਹ ਬੰਦੇ ਸਿੱਟਣ ਬੰਦੇ ਸਿੱਟਣ ਲੱਗੇ ਪਏ ਨੇ ਤਾਂ।
ਫਿਰ ਇੱਕ ਨੂੰ ਕਹਿੰਦੇ ਨੇ ਚੱਕ ਲੈਂਦੇ ਆ ਚੱਕ ਲੈ
ਹੈ
ਹਾਏ ਹਾਏ
ਪਰਲੇ ਪਾਸੇ ਲੋਕ ਲਾ ਦੇ ਪਰਲੇ ਪਾਸੇ।
ਆ ਸਹੀ ਗੱਲ ਆ ਹੋਰ ਕਿਤੇ ਇੱਧਰ ਦੀ ਉਠਾਈ ਜਾਈਏ ਪਰਲੇ ਪਾਸੇ ਦੀ ਉਤਰੀ।
ਮੈਂ ਤਾਂ ਕੋਈ ਕੱਪੜਾ ਲੀੜਾ ਵੀ ਲਾਉਣਾ
ਨਹੀਂ ਚੱਲ ਹੁਣ ਕਾਹਨੂੰ ਟਾਈਮ ਖਰਾਬ ਕਰਦੀ ਆਪਾਂ ਲਾਉਂਦੇ ਆ ਘਰੇ ਜਾ ਕੇ।
ਨੀ ਬੀਬੀ ਕਿੱਥੇ ਆ ਫਿਰ ਉਹ ਤਾਂ ਆ ਜਾਵੇ ਹੁਣ।
ਬੀਬੀ ਲਿਆਉਂਦੇ ਨੇ ਆਰਸੀ ਬਣੀ
ਬੀਬੀ ਨੂੰ ਤਾਂ ਲਿਆਓ
ਬੀਬੀ ਨੂੰ ਚੱਕੋ ਜਿਹੜਾ ਕੰਮ ਚੱਕਣੇ ਵਾਲਾ ਸਾਨੂੰ ਕਾਹਤੋਂ ਕਹੀ ਜਾਂਦੇ ਚੱਕ ਲੋ ਚੱਕ ਲੋ ਉਹਨੂੰ ਲਿਆਓ ਚੱਕ ਕੇ ਹੁਣ।
ਬੀਬੀ ਨੂੰ ਵੀ ਚੱਕ ਲਓ। ਇਹ ਗੁਰਮੀਤ ਵੀਰੇ ਵਾਲੀ ਗੱਡੀ ਆ?
ਹੂੰ ਵੀਰਿਓ ਬ੍ਰੇਕ ਤੋਂ ਬਾਅਦ।
ਇੱਕ ਵਾਰ ਫੇਰ ਤੋਂ ਸਵਾਗਤ ਆ ਤੁਹਾਡਾ
ਇੱਕ ਵਾਰ ਫੇਰ ਤੋਂ ਸਵਾਗਤ ਹੈ ਤੁਹਾਡਾ। ਹੂੰ। ਹੁਣ ਇੱਥੋਂ ਰੋਟੀ ਕਿੱਥੇ ਚੱਲੀ ਆ? ਸੰਗੋਵਾਲ।
ਸੰਗਵਾਂ ਨੂੰ ਰੋਟੀ ਚੱਲੀ
ਹੂੰ। ਆ ਜਾਓ ਭਾਈ।
ਲਓ ਜੀ ਹਨੇਰਾ ਹੋ ਗਿਆ ਥੋੜਾ ਥੋੜਾ ਬੰਦੇ ਪਹੁੰਚ ਚੁੱਕੇ ਨੇ ਜਿਹੜੇ ਆਪਣੇ।